amritsar ਦੇ ਮਜੀਠਾ ਰੋਡ ਤੇ ਇੱਕ money exchanger ਦੀ ਦੁਕਾਨ। ਸਮਾਂ ਸ਼ਾਮ ਦੇ ਕਰੀਬ 6 ਵਜੇ। ਤਿੰਨ ਨਕਾਬਪੋਸ਼ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਨੇ। ਉਹਨਾਂ ਵਿੱਚੋਂ ਇੱਕ ਰਿਵਾਲਵਰ ਕੱਢਦਾ ਹੈ ਤੇ ਫਿਰ ਉਹ ਦੁਕਾਨ 'ਚੋਂ ਲੁੱਟ ਕਰਦੇ ਨੇ। ਇਸ ਦੌਰਾਨ ਦੁਕਾਨ ਤੇ ਆਏ ਗਾਹਕ ਨੂੰ ਵੀ ਉਹ ਆਪਣਾ ਨਿਸ਼ਾਨਾ ਬਣਾਉਂਦੇ ਨੇ ਤੇ ਫਿਰ ਨਕਦੀ ਤੇ ਮੋਬਾਈਲ ਫੋਨ ਲੁੱਟ ਕੇ ਉੱਥੋਂ ਬੜੀ ਹੀ ਆਸਾਨੀ ਨਾਲ ਫਰਾਰ ਹੋ ਜਾਂਦੇ ਨੇ। ਲੁੱਟ ਦੀ ਇਹ ਸਾਰੀ ਘਟਨਾ CCTV ਵਿੱਚ ਕੈਦ ਹੋ ਗਈ ਹੈ। ਹੁਣ ਇਸ ਲੁੱਟ ਵਿੱਚ ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਜਿੱਥੇ ਲੁੱਟ ਹੋਈ ਉਸ ਦੇ ਨਾਲ ਹੀ ਪੁਲਿਸ ਚੌਂਕੀ ਹੈ ਤੇ ਮੇਅਰ ਦਾ ਘਰ ਵੀ, ਪਰ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੈ ਕਿ ਉਹਨਾਂ ਨੂੰ ਪੁਲਿਸ ਦਾ ਵੀ ਡਰ ਨਹੀਂ। ਪੁਲਿਸ ਨੂੰ ਲੁੱਟ ਬਾਰੇ ਪਤਾ ਤੱਕ ਨਹੀਂ ਚੱਲਿਆ।
ਤਿੰਨ ਮੁੰਡੇ ਆਏ ਆ, ਨਕਾਬ ਬੰਨ੍ਹਿਆ ਹੋਇਆ ਸੀ ਉਹਨਾਂ ਨੇ। ਇੱਕ ਨੇ ਆਉਂਦਿਆਂ ਹੀ ਪਿਸਟਲ ਕੱਢ ਲਈ ਅਤੇ ਸਾਨੂੰ ਕਹਿਣ ਲੱਗ ਪਏ, ਦਰਾਜ 'ਚ ਜਿੰਨੇ ਪੈਸੇ ਹੈਗੇ ਆ ਤੁਹਾਡੇ ਕੋਲ, ਤੁਹਾਡੀ ਜੇਬਾਂ 'ਚ, ਦਰਾਜਾਂ 'ਚ ਜਿੰਨੇ ਪੈਸੇ, ਸਾਰੇ ਬਾਹਰ ਕੱਢ ਦਿਉ। ਸਾਨੂੰ ਧੱਕਾ ਮਾਰਿਆ ਅਤੇ ਆਪ ਜੇ ਉੱਥੇ ਦਰਾਜ ਫੋਲਣ ਲੱਗ ਪਏ। ਜਿੰਨੇ ਨਕਦੀ ਕੈਸ਼ ਹੈਗਾ ਸੀ, ਸਾਰਾ ਲੁੱਟ ਕੇ ਲੈ ਗਏ ਆ। ਅਤੇ ਇੱਕ ਕਸਟਮਰ ਖੜ੍ਹਾ ਸੀ, ਉਹਦੀ ਜੇਬ 'ਚੋਂ ਵੀ ਪੈਸੇ ਕਢਾ ਕੇ ਲੈ ਗਏ ਅਤੇ ਸਾਡੀ ਜੇਬ 'ਚੋਂ ਵੀ ਪੈਸੇ ਕਢਾ ਕੇ ਲੈ ਗਏ ਅਤੇ ਪਿੱਛੇ ਆ ਕੇ ਵੀ ਦਰਾਜ ਫੋਲਣ ਲੱਗ ਪਏ। ਹਰ ਇੱਕ ਦਰਾਜ ਨੂੰ ਉਹਨਾਂ ਨੇ ਖੋਲ੍ਹਿਆ ਵਾ, ਪਰ ਜੋ ਪੈਸਾ ਮੇਰੇ ਕੋਲ ਹੈਗਾ ਸੀ, ਉਹ ਸਾਰਾ ਉਹ ਪਹਿਲਾਂ ਲੈ ਗਏ ਆ ਕੇ। ਅਤੇ ਪੈਸਾ ਤਕਰੀਬਨ ਸਰ ਲੱਖ ਰੁਪਏ ਦੇ ਕੋਲ ਕੋਲ ਗਿਆ ਜੇ।
ਕਿੰਨਾ ਪੈਸਾ ਗਿਆ ਵਾ ਤੁਹਾਡਾ?
ਦੂਜੇ ਪਾਸੇ ਪੁਲਿਸ ਨੂੰ ਜਦੋਂ ਇਸ ਬਾਰੇ ਸੂਚਨਾ ਦਿੱਤੀ ਗਈ ਤਾਂ ਤੁਸੀਂ ਖੁਦ ਹੀ ਸੁਣ ਲਵੋ ਉਹਨਾਂ ਕੀ ਕਿਹਾ।
ਤਕਰੀਬਨ 6 ਵਜੇ ਸ਼ਾਮ ਨੂੰ ਤਿੰਨ ਬੰਦੇ ਆਏ ਆ, ਜਿਨ੍ਹਾਂ ਨੇ ਪਿਸਟਲ ਪੁਆਇੰਟ ਦੇ ਉੱਤੇ ਮਨੀ ਐਕਸਚੇਂਜ ਵਾਲਿਆਂ ਤੋਂ ਸਨੈਚਿੰਗ ਕੀਤੀ ਹੈ। ਔਰ ਇਹਦੇ ਵਿੱਚ ਸਾਡੇ ਕੋਲ ਜਦੋਂ ਇਨਫੋਰਮੇਸ਼ਨ ਆਈ, ਇਮੀਡੀਏਟਲੀ ਅਸੀਂ ਮੌਕੇ ਤੇ ਪਹੁੰਚ ਗਏ, ਸਾਰੇ ਅਫਸਰ, ਮੇਰੀ ਸਾਰੀ ਟੀਮ, ਔਰ ਅਸੀਂ ਇਸ ਕੰਮ ਤੇ ਲੱਗੇ ਹਾਂ ਔਰ ਸਾਨੂੰ ਕਾਫੀ ਉਮੀਦ ਹੈ ਵੀ ਅਸੀਂ ਜਲਦੀ ਤੋਂ ਜਲਦੀ ਇਹਨਾਂ ਨੂੰ ਫੜ ਲਵਾਂਗੇ।
ਉੱਥੇ ਜਦੋਂ ਸਾਡੀ ਟੀਮ ਵੱਲੋਂ ਨੇੜੇ ਦੇ CCTV footage ਦੀ ਪੜਤਾਲ ਕੀਤੀ ਗਈ ਤਾਂ ਪਤਾ ਚੱਲਿਆ ਕਿ ਮੁਲਜ਼ਮ ਨਾਲ ਵਾਲੀ ਦੁਕਾਨ ਤੋਂ ਇੱਕ ਕੋਲਡ ਡਰਿੰਕ ਦੀ ਬੋਤਲ ਲੈ ਕੇ ਗਏ ਨੇ ਤੇ ਦੁਕਾਨ ਅੰਦਰ ਵੜਦੇ ਹੀ ਰੁਮਾਲਾਂ ਨੂੰ ਵੀ ਮੂੰਹ ਤੋਂ ਉਤਾਰ ਲਿਆ। ਪਰ ਹੁਣ ਵੇਖਣਾ ਹੈ ਕਿ ਪੁਲਿਸ ਇਹਨਾਂ ਲੁਟੇਰਿਆਂ ਨੂੰ ਕਿੰਨੀ ਕੁ ਦੇਰ ਤੱਕ ਗ੍ਰਿਫਤਾਰ ਕਰਦੀ ਹੈ। ਪਰ ਇੱਕ ਗੱਲ ਤਾਂ ਸਾਫ਼ ਹੈ ਕਿ ਚੋਰ ਬਦਮਾਸ਼ਾਂ ਨੂੰ ਕਾਨੂੰਨ ਦਾ ਕੋਈ ਡਰ ਨਹੀਂ ਰਿਹਾ।
ਹੌਸਲੇ ਜਿਹੜੇ ਨੇ ਉਹ ਚੋਰਾਂ ਦੇ ਇੰਨੇ ਵਧੇ ਨਜ਼ਰ ਆ ਰਹੇ ਨੇ ਕਿ ਉਹਨਾਂ ਨੂੰ ਕੋਈ ਡਰ ਨਹੀਂ। ਹੁਣ ਤੁਹਾਨੂੰ ਦੱਸ ਦਈਏ ਕਿ ਕੰਧ ਦੇ ਨਾਲ ਕੰਧ ਲੱਗਦੀ ਹੈ ਥਾਣੇ ਦੀ, ਸਾਹਮਣੇ ਥਾਣਾ ਵੀ ਹੈ, ਭਾਰੀ ਪੁਲਿਸ ਬਲ ਵੀ ਇੱਥੇ ਰਹਿੰਦਾ ਵਾ, ਪਰ ਉਹਨਾਂ ਦੇ ਬਾਵਜੂਦ ਵੀ ਇੱਥੇ ਚੋਰ ਜਿਹੜੇ ਹੈਗੇ ਚੋਰੀ ਨੂੰ ਵਾਰਦਾਤ ਕਰਕੇ, ਚੋਰੀ ਦੀ ਵਾਰਦਾਤ ਨੂੰ ਕਰਕੇ ਤੇ ਨਿਕਲਦੀ ਕੀਤੀ ਉਹਨਾਂ ਨੇ। ਤੇ ਤਾਂ ਇਸੇ ਦੁਕਾਨ ਦੀ ਬੈਕ ਸਾਈਡ ਤੇ ਤੁਹਾਨੂੰ ਦੱਸ ਦਈਏ ਕਿ ਮੇਅਰ ਜਿਹੜੇ ਨੇ ਉਹਨਾਂ ਦਾ ਘਰ ਵਾ, ਮੇਅਰ ਦਾ ਘਰ ਲਾਗੇ ਹੋਵੇ, ਲਾਗੇ ਥਾਣਾ ਹੋਵੇ ਤੇ ਐਡੀ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਰਫੂ ਚੱਕਰ ਹੋ ਜਾਣ ਤੇ ਪੁਲਿਸ ਦੇ ਹੱਥ ਖਾਲੀ ਰਹਿ ਜਾਣ।
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।